ਅੱਜ ਇੱਕ ਖਬਰ ਆਈ ਆ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਐਲਾਨਿਆ ਗਿਆ ਹੈ ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਆ ਤਾਂ ਜਿਹੜਾ ਫੈਸਲਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਛੱਡਣ ਦਾ ਉਹ ਹਜੇ ਤੱਕ ਵੀ ਲੈ ਨਹੀਂ ਸਕੇ ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਸਹਿਬਾਨਾਂ ਨੇ ਲੀਡਰਸ਼ਿਪ ਨੇ ਸਿੱਖ ਪੰਥ ਦਰਦੀਆਂ ਨੇ ਪੰਥਕ ਕਟੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ ਜਿਸ ਦੀ ਮੰਗ ਠਾਈ ਸੀ ਕਿ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਸਰਦਾਰ ਸੁਗਰੀਸਿੰਗ ਬਾਦਲ ਜੀ ਨੂੰ ਛੱਡਨੀ ਚਾਹੀਦੀ ਹੈ ਜਿਹੜੀ ਕਿ ਚੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈਗੀ ਦਰਜ ਹੈਗੀ ਆ ਪਰ ਪ੍ਰਧਾਨਗੀਆ ਛੱਡੀ ਨਹੀਂ ਉਹਨੇ ਇੱਥੇ ਤਾਂ ਕੀ ਕਰਨੋਂ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ ਸਿੰਘ ਸਰ ਹੋਰ ਇਕੱਠੇ ਹੋ ਰਹੇ ਨੇ ਤੇ ਅੱਜ ਉਹਨਾਂ ਨੇ ਅਧਵਿਚਾਰਜਾ ਫੈਸਲਾ ਲਿਆ ਜਿੰਨ ਕਨੇ ਖਾਫਟਡ ਡਿਸੀਜਨ ਲਿਆ ਉਹਨਾਂ ਨੇ ਇਹ ਪੁੰਦਰ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਚੰਗਾ ਹੁੰਦਾ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ ਸ਼੍ਰੋਮਣੀ ਕਾਲੀਦਾ ਦੀ ਪ੍ਰਧਾਨਗੀ ਛੱਕ ਜਾਂਦੇ 2017 ਵਿੱਚ ਵੀ ਟਾਈਮ ਸੀ 2022 ਵਿੱਚ ਵੀ ਆਇਆ ਚੋਣਾਂ ਕਮੇਟੀ ਬਣ ਤੋਂ ਬਾਅਦ ਵੀ ਆਇਆ ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੇ ਆਪਣੇ ਗੁਨਾ ਕਬੂਲ ਕਰ ਲਏ ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ 44 ਪਾ ਲਈਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਸਤੀਫਾ ਦੇਣਾ ਚਾਹੀਦਾ ਸੀ ਲੇਕਿਨ ਉਦੋਂ ਵੀ ਸਤੀਫਾ ਨਹੀਂ ਦਿੱਤਾ ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ ਕੋਦਾਂ ਦੀ ਲੀਡਰਸ਼ਿਪ ਮੋੜੇ ਆਵੇ ਜਿਹੜੀ ਬੇਦਾਗ ਹੋਵੇ ਜਿਸ ਤੇ ਕੋਈ ਉਂਗਲਾ ਚੱਕ ਸਕੇ ਤੇ ਜਿਹੜਾ ਜਿਨ੍ਹਾਂ ਦਾ ਸਾਫ਼ ਸੁਥਰਾ ਕਦਕਾਠ ਹੋਵੇ ਉਹਦੇ ਚ ਯੰਗ ਲੀਡਰ ਵੀ ਹੋ ਸਕਦੇ ਆ ਸਿਆਣੇ ਵੀ ਹੋ ਸਕਦੇ ਆ ਉਦਾਂ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰ ਉਹ ਅੱਗੇ ਲੈ ਕੇ ਹੋਣੀ ਚਾਹੀਦੀ ਸੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇਸ ਗੱਲ ਦੀ ਮੰਨ ਨੂੰ ਲੈ ਕੇ ਤੁਰਿਆ ਕਿ ਅਸੀਂ ਨਿਖਾਰ ਲੈ ਕੇ ਆਉਣਾ ਹੈ ਅਕਾਲੀ ਦਲ ਦੇ ਕੰਮਕਾਜ ਵਿੱਚ ਅਕਾਲੀ ਦਲ ਨੂੰ ਮੂਰਤੀ ਸਦੰਤਾ ਤੇ ਲੈ ਕੇ ਉਹਨਾਂ ਸਦੰਤਾ ਦੇ ਸੂਲਾਂ ਤੇ ਚਲਾਉਣਾ ਹੈ ਅਕਾਲੀ ਦਲ ਦੀ ਵਿਚਾਰਧਾਰਾ ਨੂੰ ਕਾਇਮ ਕਰਨਾ ਹੈ ਜਿਹੜੀ ਪਿਛਲੇ ਸਮਿਆਂ 'ਚ ਆਪਾਂ ਜਿਹਨੂੰ ਦੇਖਿਆ ਕਿ ਬਹੁਤ ਕਮਲੋਰੀ ਆ ਗਈ ਸੀ ਉਸ ਵਿਚਾਰਤਾਰਾਂ ਨੂੰ ਦੇਖਦੇ ਹੋਏ ਹੁਣ ਸਰਦਾਰ ਗੁਰਵਿੰਦਰ ਸਿੰਘ ਭੁੰਦਰ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਆ ਜੀ ਕਿ ਆਵਾਂ ਦਾ ਲੰਬਾ ਤਜਰਬਾ ਬੜੇ ਪਰਾਰੇ ਲੀਟਰ ਨੇ ਪਰ ਉਹ ਤਾਂ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਨਹੀਂ ਘਰ ਦੇ ਵਿਅਕਤੀ ਨੇ ਉਹ ਇੰਨੀ ਨਜ਼ਦੀਕੀ ਉਹਨਾਂ ਦੀ ਬਾਦਲ ਪਰਿਵਾਰ ਨਾਲ ਤੇ ਇਹ ਤਾਂ ਗੱਲ ਪਹਿਲਾਂ ਵੀ ਉਕੀ ਸੀਗੀ 2022 ਚ ਵੀ ਗੱਲ ਆਈ ਸੀ বিজে কার্যকারিনে প্রধান বাবা কেন মাইਗੇ ਤੇ লেকিন উদো ਵੀ ساری লিডারশিপ ਨੇ কেয়া ਸੀ কি ਤੁਸੀਂ পাঁচ প্রধানী ਦਾ কনਸੈਪਟ ਅੱਗੇ ਲੈ ਕੇ ਆਓ ਪ੍ਰੇਜ਼ੀਡੈਂਟ ਲੈ ਕੇ ਆਓ ਯੰਗ ਲੀਡਰ ਲੈ ਕੇ ਆਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ ਜੋ ওই ਪੁਰਾਣੇ ਲੀਡਰ ਦੋ ਚਾਰ ਜਿਹੇ ਰਹਿ ਗਏ ਆ ਉਹਨਾਂ ਨੂੰ ਕਦੇ ਇੱਧਰ ਪਾ ਦਿਓ ਕਦੇ ਉੱਧਰ ਪਾ ਦਿਓ ਅਦਲਾ ਬਦਲਾ ਅਦਲਾ ਬਦਲੀ ਕਰੀ ਜਾਓ ਉਹਦੇ ਨਾਲ ਸਿੱਖ ਪੰਥ ਨੂੰ ਨਹੀਂ ਪ੍ਰਵਾਨ ਹੋਣਾ ਉਹ ਮੈਂ ਕੋਈ ਫਰਕ ਨਹੀਂ ਪੈਂਦਾ ਪੁੰਦਰ ਸਾਹਿਬ ਵੀ ਉੱਥੇ ਜਿਹੜਾ ਸਰਸੇਆ ਸਾਹਬ ਆ ਉਹਦੇ ਨਾਲ ਮੀਟਿੰਗਾਂ ਕਰਾਉਂਦੇ ਨੇ ਆਪਣੇ ਇਲਾਕੇ ਵਿੱਚ ਉੱਥੇ ਸ਼੍ਰੋਮਣੀ ਗਾਲੀਨਦ ਦੇ ਲੀਡਰਾਂ ਉਹ ਸੱਜ ਕੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਜਿਨ੍ਹਾਂ ਦੇ ਉਂਗਲ ਉੱਠਦੀ ਆ ਸਰਸੇ ਸਾਹਬ ਦੇ ਜਿਹੜੇ ਪ੍ਰੇਮੀ ਨੇ ਉਹਨਾਂ ਸਾਰਿਆਂ ਨਾਲ ਇਹਨਾਂ ਦੀ ਮਿਲਿ ਪੁੱਛੀ ਗਈ ਤੇ ਫਿਰ ਲੋਕ ਕਿਵੇਂ ਪਰਵਾਹ ਕਰਨਗੇ ਪੁੰਦਰ ਸਾਹਿਬ ਨੂੰ ਇਸ ਲਈ ਇਹ ਫੈਸਲਾ ਜਿਹੜਾ ਲਿਆ ਅਤਾਇਆ ਫੈਸਲਾ ਲਿਆ ਉਹ ਵੀ ਨਹੀਂ ਪ੍ਰਵਾਨ ਕਰਨਾ ਕਿਸੇ ਨੇ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਸੋ ਵਾਹਿਗੁਰੂ ਜੀ ਦੀ ਫਤਿਹ ਅੱਜ ਇੱਕ ਖਬਰ ਆਈ ਹੈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰਨੀ ਪ੍ਰਧਾਨ ਲਾਂ ਲਿਆ ਗਿਆ ਹੈ ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਆ ਤਾਂ ਜਿਹੜਾ ਫੈਸਲਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਛੱਡਣ ਦਾ ਉਹ ਹਜੇ ਤੱਕ ਵੀ ਲੈ ਨਹੀਂ ਸਕੇ ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਸਹਿਬਾਨਾਂ ਨੇ ਲੀਡਰਸ਼ਿਪ ਨੇ ਸਿੱਖ ਪੰਥ ਦਰਦੀਆਂ ਨੇ ਪੰਥ ਕਟੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ ਜਿਸ ਦੀ ਮੰਗ ਠਾਈ ਸੀ ਕਿ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਛੱਡਣੀ ਚਾਹੀਦੀ ਹੈ ਜਿਹੜੀ ਕਿ ਚੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈਗੀ ਦਰਜ ਹੈਗੀ ਆ ਪਰ ਪ੍ਰਧਾਨਗੀ ਆ ਛੱਡੀ ਨਹੀਂ ਉਹਨੇ ਇੱਥੇ ਤਾਂ ਕੀ ਕਾਨੂੰ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ ਸਿੰਘ ਸਰਵਰ ਇਕੱਠੇ ਹੋ ਰਹੇ ਨੇ ਤੇ ਅੱਜ ਉਹਨਾਂ ਨੇ ਅਦਭਚਾਰ ਜਿਹਾ ਫੈਸਲਾ ਲਿਆ ਜਿਨ ਕਹਿੰਦੇ ਹਾਫ ਹਾਟਡ ਡਿਸੀਜਨ ਲਿਆ ਉਹਨਾਂ ਨੇ ਮੇ ਪੁੰਦਰ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਚੰਗਾ ਹੁੰਦਾ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ ਸ਼੍ਰੋਮਣੀ ਕਾਲੇਦਾਨੀ ਪ੍ਰਧਾਨ ਕੀ ਛੱਡ ਜਾਂਦੇ 2017 ਵਿੱਚ ਵੀ ਟਾਈਮ ਸੀ ਨਵੀਂ ਵਾਰ ਬਾਈ ਵਿਚ ਵੀ ਆਇਆ ਚੋਣਾਂ ਕਮੇਟੀ ਬਣ ਤੋਂ ਬਾਅਦ ਵੀ ਆਇਆ ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੇ ਆਪਣੇ ਗੁਨਾ ਕਬੂਲ ਕਰ ਲਏ ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ ਝੋਲੀ ਸਾਲੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਸਤੀਫਾ ਦੇਣਾ ਚਾਹੀਦਾ ਸੀ ਲੇਕਿਨ ਉਦੋਂ ਵੀ ਸਤੀਫਾ ਨਹੀਂ ਦਿੱਤਾ ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ ਉਦੋਂ ਦੀ ਲੀਡਰਸ਼ਿਪ ਮੋੜੇ ਆਵੇ ਜੇ ਵੀ ਬੇਦਾਗ ਹੋਵੇ ਜਿਸ ਤੇ ਕੋਈ ਉਂਗੋਲਾ ਚੱਕ ਸਕੇ ਤੇ ਜਿਹੜਾ ਜਿਨ੍ਹਾਂ ਦਾ ਸਾਫ ਸੁਥਰਾ ਕਦਕਾਠ ਹੋਵੇ ਉਹਦੇ ਚ ਯੰਗ ਲੀਡਰ ਵੀ ਹੋ ਸਕਦੇ ਆ ਸਿਆਣੇ ਵੀ ਹੋ ਸਕਦੇ ਆ ਉਹਦਾ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰਨ ਉਹ ਅੱਗੇ ਲੈ ਕੇ ਹੋਣੀ ਚਾਹੀਦੀ ਸੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇਸ ਗੱਲ ਦੀ ਮੰਨੂ ਲੈ ਕੇ ਤੁਰਿਆ ਕਿ ਅਸੀਂ ਨਖਾਰ ਲੈ ਕੇ ਆਉਣਾ ਆ ਅਕਾਲੀ ਦਲ ਦੇ ਕੰਮਕਾਜ ਵਿੱਚ ਅਕਾਲੀ ਧਰਮ ਨੂੰ ਮੂਰਤੀਏ ਸਦੰਤਾ ਤੇ ਲੈ ਕੇ ਉਹਨਾਂ ਸਦੰਤਾ ਦੇ ਸੂਲਾਂ ਤੇ ਚਲਾਉਣਾ ਆ ਅਕਾਲੀ ਧਰਮ ਦੀ ਵਿਚਾਰਧਾਰਾ ਨੂੰ ਕਾਇਮ ਕਰਨਾ ਆ ਜਿਹੜੀ ਪਿਛਲੇ ਸਮਿਆਂ ਚ ਆਪਾਂ ਜਿਹਨੂੰ ਵੇਖਿਆ ਕਿ ਬਹੁਤ ਕਮਜ਼ੋਰੀ ਆ ਗਈ ਸੀ ਉਸ ਵਿਚਾਰਧਾਰਾ ਨੂੰ ਦੇਖਦੇ ਹੋਏ ਹੁਣ ਸਦਾ ਬਲਵਿੰਦਰ ਸਿੰਘ ਪੁੰਦਰ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਆ ਕੀ ਕਿ ਉਹਨਾਂ ਦਾ ਲੰਮਾ ਤਜਰਬਾ ਬੜੇ ਪੁਰਾਣੇ ਲੀਡਰ ਨੇ ਪਰ ਉਹ ਤਾਂ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਨੇ ਕਰਦੇ ਵਿਅਕਤੀ ਨੇ ਉਹ ਇੰਨੀ ਨਜ਼ਦੀਕੀ ਉਹਨਾਂ ਦੀ ਬਾਦਲ ਪਰਿਵਾਰ ਨਾਲ ਤੇ ਇਹ ਤਾਂ ਗੱਲ ਪਹਿਲਾਂ ਵੀ ਹੋਈ ਸੀਗੀ 2022 ਚ ਵੀ ਗੱਲ ਆਈ ਸੀ ਵੀ ਜੇ ਕਾਰਜਕਾਰੀ ਪ੍ਰਧਾਨ ਬਾਬਾ ਕਿਹਨੂੰ ਬੁਲਾਈਗੇ ਤੇ ਲੇਕਿਨ ਉਦੋਂ ਵੀ ਸਾਰੀ ਲੀਡਰਸ਼ਿਪ ਨੇ ਕਿਹਾ ਸੀ ਕਿ ਤੁਸੀਂ ਪੰਜ ਪ੍ਰਧਾਨੀ ਦਾ ਕਨਸੈਪਟ ਅੱਗੇ ਲੈ ਕੇ ਆਓ ਪ੍ਰਜ਼ੀਡਿਅਮ ਲੈ ਕੇ ਆਓ ਯੰਗ ਲੀਡਰ ਲੈ ਕੇ ਆਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ ਜੋ ਵੀ ਪਰਾਲੀ ਲੀਡਰ ਦੋ ਚਾਰ ਜਿਹੜੇ ਆਗੇ ਆ ਉਹਨਾਂ ਨੂੰ ਕਦੇ ਇੱਧਰ ਪਾ ਦਿਓ ਕਦੇ ਉੱਧਰ ਪਾ ਦਿਓ ਅਦਲਾ ਬਦਲਾ ਅਦਲਾ ਬਦਲੀ ਕਰੀ ਜਾਓ ਉਹਦੇ ਨਾਲ ਸਿੱਖ ਪੰਥ ਨੂੰ ਨਹੀਂ ਪਰਵਾਹ ਹੋਣਾ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਪੁੰਦਰ ਸਾਹਿਬ ਵੀ ਉੱਥੇ ਜਿਹੜਾ ਸੱਸਿਆ ਸਾਧਿਆ ਉਹਦੇ ਨਾਲ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਇਲਾਕੇ ਵਿੱਚ ਉੱਥੇ ਸ਼੍ਰੋਮਣੀ ਕਾਲੀਦਾਨ ਦੇ ਲੀਡਰਾਂ ਉਹ ਸਭ ਕੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਜਿਨ੍ਹਾਂ ਦੇ ਉਂਗਲ ਉੱਠਦੀ ਆ ਸਭ ਸੇ ਸਾਥ ਦੇ ਜਿਹੜੇ ਪ੍ਰੇਮੀ ਨੇ ਉਹਨਾਂ ਸਾਰਿਆਂ ਦਾ ਇਹਨਾਂ ਦੀ ਮਿਹਨੀ ਪੁੰਛੀ ਦੀ ਤੇ ਫਿਰ ਲੋਕ ਕਿਵੇਂ ਪਰਵਾਨ ਕਰਨਗੇ ਪੁਲਨ ਸਿੰਘ ਨੂੰ ਇਸ ਲਈ ਇਹ ਫੈਸਲਾ ਜਿਹੜਾ ਲਿਆ ਅੱਧਾ ਜਿਹਾ ਫੈਸਲਾ ਲਿਆ ਉਹ ਵੀ ਨਹੀਂ ਪਰਵਾਨ ਕਰਨਾ ਕਿਸੇ ਨੇ ਸਭ ਤੋਂ ਪਹਿਲਾਂ ਸਰਦਾਰ ਸੁਖਵੀਰ ਸਿੰਘ ਬਾਵਾ ਦਾ ਅਸਤੀਫਾ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਖਬਰ ਆਈ ਹੈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰਨੀ ਪ੍ਰਧਾਨ ਐਲਾਨਿਆ ਗਿਆ ਹੈ। ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਹੈ ਤਾਂ ਜਿਹੜਾ ਫੈਸਲਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡਣ ਦਾ ਉਹ ਹਜੇ ਤੱਕ ਵੀ ਲੈ ਨਹੀਂ ਸਕੇ ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ ਸ਼੍ਰੋਮਣੀ ਕਾਲੀ ਦਲ ਦੇ ਬਕਰ ਸਹਿਬਾਨਾਂ ਨੇ ਲੀਡਰਸ਼ਿਪ ਨੇ ਸਿੱਖ ਪੰਥ ਦਰਦੀਆਂ ਨੇ ਪੰਥਕ ਕਟੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ ਜਿਸ ਦੀ ਮੰਗ ਠਾਈ ਸੀ ਕਿ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਛੱਡਣੀ ਚਾਹੀਦੀ ਹੈ ਜਿਹੜੀ ਕਿ ਚੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈ ਕਿਦਰ ਜਗੀਆ ਪਰ ਪ੍ਰਧਾਨਗੀਆਂ ਛੱਡੀ ਨਹੀਂ ਉਹਨੇ ਇੱਥੇ ਤਾਂ ਕੀ ਕਰਨੋਂ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ ਸਿੰਘ ਸਰ ਨਾਲ ਇਕੱਠੇ ਹੋ ਰਹੇ ਨੇ ਤੇ ਅੱਜ ਉਹਨਾਂ ਨੇ ਅਧਵਿਚਾਰਜਾ ਫੈਸਲਾ ਲਿਆ ਜਿਹਨੂੰ ਕਹਿੰਦੇ ਖਾ ਫਾਟਡ ਡਿਸੀਜਨ ਲਿਆ ਉਹਨਾਂ ਨੇ ਮੇ ਭੁੰਦਰ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਜੰਗਿਆ ਹੁੰਦਾ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ ਸ਼੍ਰੋਮਣੀ ਕਾਲੀਦਾ ਦੀ ਪ੍ਰਧਾਨਗੀ ਛੱਡ ਜਾਂਦੇ 2017 ਵਿੱਚ ਵੀ ਟਾਈਮ ਸੀ 2022 ਵਿੱਚ ਵੀ ਆਇਆ ਚੋਣਾਂ ਕਮੇਟੀ ਬਣ ਤੋਂ ਬਾਅਦ ਵੀ ਆਇਆ ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖਤ ਸਭ ਤੇ ਜਾ ਕੇ ਉਹਨਾਂ ਨੇ ਆਪਣੇ ਗੁਨਾ ਕਬੂਲ ਕਰ ਲਏ ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ ਝੋਲੀ ਸ ਪਾ ਲਈਆਂ ਕਿ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀਗਾ ਲੇਕਿਨ ਉਹਦੋਂ ਵੀ ਅਸਤੀਫਾ ਨਹੀਂ ਦਿੱਤਾ ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ ਓਦਾਂ ਦੀ ਲੀਡਰਸ਼ਿਪ ਮੋੜੇ ਆਵੇ ਜਿਹੜੀ ਬੇਦਾਗ ਹੋਵੇ ਜਿਸ ਤੇ ਕੋਈ ੰਗੂਲਾ ਚੱਕ ਸਕੇ ਤੇ ਜਿਹੜਾ ਜਿਨ੍ਹਾਂ ਦਾ ਸਾਫ਼ ਸੁਥਰਾ ਕਦਕਾਠ ਹੋਵੇ ਉਹਦੇ ਚ ਯੰਗ ਲੀਡਰ ਵੀ ਹੋ ਸਕਦੇ ਆ ਸਿਆਣੇ ਵੀ ਹੋ ਸਕਦੇ ਆ ਓਦਾਂ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰਨ ਉਹ ਅੱਗੇ ਲੈ ਕੇ ਹੋਣਾ ਚਾਹੀਦਾ ਸੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇਸ ਗੱਲ ਦੀ ਮੰਨੂ ਲੈ ਕੇ ਤੁਰਿਆ ਕਿ ਅਸੀਂ ਨਿਖਾਰ ਲੈ ਕੇ ਆਉਣਾ ਹੈ ਅਕਾਲੀ ਦਲ ਦੇ ਕੰਮਕਾਜ ਵਿੱਚ ਅਕਾਲੀ ਦਲ ਨੂੰ ਮੁੜ ਕੇ ਸਿਧਾਂਤਾਂ ਤੇ ਲੈ ਕੇ ਆਉਣਾ ਸਿਧਾਂਤਾਂ ਤੇ ਅਸੂਲਾਂ ਤੇ ਚਲਾਉਣਾ ਹੈ ਅਕਾਲੀ ਦਲ ਦੀ ਵਿਚਾਰਧਾਰਾ ਨੂੰ ਕਾਇਮ ਕਰਨਾ ਹੈ ਜਿਹੜੀ ਪਿਛਲੇ ਸਮੇਂ ਅਚ ਆਪਾਂ ਜਿਹਨੂੰ ਦੇਖਿਆ ਕਿ ਬਹੁਤ ਕਮਜ਼ੋਰੀ ਆ ਗਈ ਸੀ ਔਸ ਵਿੱਚ ਆਹ ਤਾਰਾ ਨੂੰ ਦੇਖਦੇ ਹੋਏ ਹੁਣ ਸਦਾ ਬਲਵੰਦਰ ਸਿੰਘ ਭੁੰਦਰ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਆ ਕੀ ਕਿ ਉਹਨਾਂ ਦਾ ਲੰਬਾ ਤਜਰਬਾ ਬੜੇ ਪੁਰਾਣੇ ਲੀਡਰ ਨੇ ਪਰ ਉਹ ਤਾਂ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਨੇ ਘਰ ਦੇ ਵਿਅਕਤੀ ਨੇ ਹੋ ਇੰਨੀ ਨਜ਼ਦੀਕੀ ਉਹਨਾਂ ਦੀ ਬਾਦਲ ਪਰਿਵਾਰ ਨਾਲ ਤੇ ਇਹ ਤਾਂ ਗੱਲ ਪਹਿਲਾਂ ਵੀ ਉਕੀ ਸੀਗੀ 2022 ਚ ਵੀ ਗੱਲ ਆਈ ਸੀ বিজেয় কার্যকারী প্রধান বাবা কেনུ་ মাইਗੇ ਤੇ লেকিন উদো ਵੀ ساری লিডারশিপ ਨੇ ਕਿਹਾ ਸੀ ਕਿ ਤੁਸੀਂ ਪੰਜ ਪ੍ਰਧਾਨੀ ਦਾ ਕਨਸੈਪਟ ਅੱਗੇ ਲੈ ਕੇ ਆਓ ਪ੍ਰੀਜ਼ੀਡਿਅਮ ਲੈ ਕੇ ਆਓ ਯੰਗ ਲੀਡਰ ਲੈ ਕੇ ਆਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ ਜੋ ওই ਪੁਰਾਣੇ ਲੀਡਰ ਦੋ ਚਾਰ ਜਿਹੇ ਰਹਿ ਗਏ ਆ ਉਹਨਾਂ ਨੂੰ ਕਦੇ ਇਧਰ ਪਾ ਦਿਓ ਕਦੇ ਉਧਰ ਪਾ ਦਿਓ ਅਦਲਾ ਬਦਲਾ ਅਦਲਾ ਬਦਲੀ ਕਰੀ ਜਾਓ ਉਹਦੇ ਨਾਲ ਸਿੱਖ ਪੰਥ ਨੂੰ ਨਹੀਂ ਪ੍ਰਵਾਨ ਹੋਣਾ ਉਹਨਾਂ ਕੋਈ ਫਰਕ ਨਹੀਂ ਪੈਂਦਾ ਪੁੰਨਰ ਸਾਹਿਬ ਵੀ ਉੱਥੇ ਜਿਹੜਾ ਸੱクセ ਸਾਹਿਬ ਆ ਉਹਦੇ ਨਾਲ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਇਲਾਕੇ ਵਿੱਚ ਉੱਥੇ ਸ਼ਰਮਣੀ ਗਲੀ ਦਾ ਦੇ ਲੀਡਰ ਉਹ ਸੱਜ ਕੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਜਿਨ੍ਹਾਂ ਤੇ ਉਂਗਲ ਉੱਠਦੀ ਆ ਸੱクセ ਸਾਹਿਬ ਦੇ ਜਿਹੜੇ ਪ੍ਰੇਮੀ ਨੇ ਉਹਨਾਂ ਸਾਰਿਆਂ ਨਾਲ ਇਹਨਾਂ ਦੀ ਮਿਲੀਭੁਗਤ ਸੀ ਤੇ ਫਿਰ ਲੋਕ ਕਿਵੇਂ ਪਰਵਾਹ ਕਰਨਗੇ ਪੁੰਨਰ ਸਾਹਿਬ ਨੂੰ ਇਸ ਲਈ ਇਹ ਫੈਸਲਾ ਜਿਹੜਾ ਲਿਆ ਅਦਾਲਤ ਦਾ ਫੈਸਲਾ ਲਿਆ ਉਹ ਵੀ ਨਹੀਂ ਪ੍ਰਵਾਨ ਕਰਨਾ ਕਿਸੇ ਨੇ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਵੇਲ ਅਸਤੀਫਾ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਖਬਰ ਆਈ ਹੈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਿੰਦਰ ਸਿੰਘ ਪੁੰਦਰ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰਨੀ ਪ੍ਰਧਾਨ ਐਲਾਨਿਆ ਗਿਆ ਹੈ ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਆ ਤਾਂ ਜਿਹੜਾ ਫੈਸਲਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਛੱਡਣ ਦਾ ਉਹ ਹਜੇ ਤੱਕ ਵੀ ਲੈ ਨਹੀਂ ਸਕੇ ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਸਹਿਬਾਨਾਂ ਨੇ ਲੀਡਰਸ਼ਿਪ ਨੇ ਸਿੱਖ ਪੰਥ ਦਰਦੀਆਂ ਨੇ ਪੰਥਕ ਕਟੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ ਜਿਸ ਦੀ ਮੰਗ ਠਾਈ ਸੀ ਕਿ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਛੱਡਣੀ ਚਾਹੀਦੀ ਹੈ ਜਿਹੜੀ ਕਿ ਚੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈਗੀ ਦਰਜ ਹੈਗੀ ਆ ਪਰ ਪ੍ਰਧਾਨਗੀ ਆ ਛੱਡੀ ਨਹੀਂ ਉਹਨੇ ਇੱਥੇ ਤਾਂ ਕੀ ਕਹਨੂ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ ਸਿੰਘ ਸਰਵਰ ਇਕੱਠੇ ਹੋ ਰਹੇ ਨੇ ਤੇ ਅੱਜ ਉਹਨਾਂ ਨੇ ਅਦਵਿਚਕਾਰ ਜਿਹਾ ਫੈਸਲਾ ਲਿਆ ਜਿਹਨੂੰ ਕਹਿੰਦੇ ਹਾ ਫਾਟਡ ਡਿਸੀਜਨ ਲਿਆ ਉਹਨਾਂ ਨੇ ਮੇ ਪੁੰਦਰ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਚੰਗਾ ਹੁੰਦਾ ਅਗਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ ਸ਼੍ਰੋਮਣੀ ਕਾਲੀਦਾਲ ਦੀ ਪ੍ਰਧਾਨਗੀ ਛੱਡ ਜਾਂਦੇ 2017 ਵਿੱਚ ਵੀ ਟਾਈਮ ਸੀ 2022 ਵਿੱਚ ਵੀ ਆਇਆ ਚੋਣਾਂ ਕਮੇਟੀ ਬਣ ਤੋਂ ਬਾਅਦ ਵੀ ਆਇਆ ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖਤ ਸਾਹਮਣੇ ਜਾ ਕੇ ਉਹਨਾਂ ਨੇ ਆਪਣੇ ਗੁਨਾਹ ਕਬੂਲ ਕਰ ਲਏ ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ ਝੋਲੀਸ਼ ਪਾਲੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀ ਲੇਕਿਨ ਉਦੋਂ ਵੀ ਅਸਤੀਫਾ ਨਹੀਂ ਦਿੱਤਾ ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ ਉਦੋਂ ਦੀ ਲੀਡਰਸ਼ਿਪ ਮੋੜੇ ਆਵੇ ਜੇ ਵੀ ਬੇਦਾਗ ਹੋਵੇ ਜਿਸ ਤੇ ਕੋਈ ਉਂਗੋਲਾ ਚੱਕ ਸਕੇ ਤੇ ਜਿਹੜਾ ਜਿਨ੍ਹਾਂ ਦਾ ਸਾਫ ਸੁਥਰਾ ਕਦਕਾਠ ਹੋਵੇ ਉਹਦੇ ਚ ਯੰਗ ਲੀਡਰ ਹੋ ਸਕਦੇ ਆ ਸਿਆਣੇ ਵੀ ਹੋ ਸਕਦੇ ਆ ਉਹਦਾ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰਨ ਉਹ ਅੱਗੇ ਲੈ ਕੇ ਹੋਣਾ ਚਾਹੀਦੀ ਸੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇਸ ਗੱਲ ਦੀ ਮੰਨ ਨੂੰ ਲੈ ਕੇ ਤੁਰਿਆ ਕਿ ਅਸੀਂ ਨਿਖਾਰ ਲੈ ਕੇ ਆਉਣਾ ਆ ਅਕਾਲੀ ਦਲ ਦੇ ਕੰਮਕਾਜ ਵਿੱਚ ਅਕਾਲੀ ਦਲ ਨੂੰ ਮੂਰਤੀ ਸਦਾਂਤਾ ਤੇ ਲੈ ਕੇ ਉਹਨਾਂ ਸਦਾਂਤਾ ਦੇ ਸੂਲਾਂ ਤੇ ਚਲਾਉਣਾ ਆ ਅਕਾਲੀ ਦਲ ਦੀ ਵਿਚਾਰਧਾਰਾ ਨੂੰ ਕਾਇਮ ਕਰਨਾ ਆ ਜਿਹੜੀ ਪਿਛਲੇ ਸਮਿਆਂ ਚ ਆਪਾਂ ਜਿਹਨੂੰ ਦੇਖਿਆ ਕਿ ਬਹੁਤ ਕਮਜ਼ੋਰੀ ਆ ਗਈ ਸੀ ਉਸ ਵਿਚਾਰਧਾਰਾ ਨੂੰ ਦੇਖਦੇ ਹੋਏ ਹੁਣ ਸਦਾ ਬਲਵੰਦਰ ਸਿੰਘ ਭੁੰਦਰ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਆ ਠੀਕ ਹੈ ਉਹਨਾਂ ਦਾ ਲੰਬਾ ਤਜਰਬਾ ਬੜੇ ਪੁਰਾਣੇ ਲੀਡਰ ਨੇ ਪਰ ਉਹ ਤਾਂ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਨੇ ਕਰਦੇ ਵਿਅਕਤੀ ਨੇ ਉਹ ਇੰਨੀ ਨਜ਼ਦੀਕੀ ਉਹਨਾਂ ਦੀ ਬਾਦਲ ਪਰਿਵਾਰ ਨਾਲ ਤੇ ਇਹ ਤਾਂ ਗੱਲ ਪਹਿਲਾਂ ਵੀ ਉਕੀ ਸੀਗੀ 2022 ਚ ਵੀ ਗੱਲ ਆਈ ਸੀ ਵੀ ਜੇ ਕਾਰਜਕਾਰੀ ਪ੍ਰਧਾਨ ਬਣਾ ਕੇ ਨੂੰ ਬੁਲਾਈਏ ਤੇ ਲੇਕਿਨ ਉਦੋਂ ਵੀ ਸਾਰੀ ਲੀਡਰਸ਼ਿਪ ਨੇ ਕਿਹਾ ਸੀ ਕਿ ਤੁਸੀਂ ਪੰਜ ਪ੍ਰਧਾਨੀ ਦਾ ਕਨਸੈਪਟ ਅੱਗੇ ਲੈ ਕੇ ਆਓ ਪ੍ਰਜ਼ੀਡੀਅਮ ਲੈ ਕੇ ਆਓ ਯੰਗ ਲੀਡਰ ਲੈ ਕੇ ਆਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ ਜੋ ਵੀ ਪਰਾਰੇ ਲੀਡਰ ਦੋ ਚਾਰ ਜਿਹੜੇ ਰਹਿਗੇ ਆ ਉਹਨਾਂ ਨੂੰ ਕਦੇ ਇੱਧਰ ਪਾ ਦਿਓ ਕਦੇ ਉੱਧਰ ਪਾ ਦਿਓ ਅਦਲਾ ਬਦਲਾ ਅਦਲਾ ਬਦਲੀ ਕਰੀ ਜਾਓ ਉਹਦੇ ਨਾਲ ਸਿੱਖ ਪੰਥ ਨੂੰ ਨਹੀਂ ਪਰਵਾਹ ਹੋਣਾ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਪੁੰਦਰ ਸਾਹਿਬ ਵੀ ਉੱਥੇ ਜਿਹੜਾ ਸਰਸਿਆ ਸਾਹਿਬ ਆ ਉਹਦੇ ਨਾਲ ਮੀਟਿੰਗਾਂ ਕਰਾਉਂਦੇ ਨੇ ਆਪਣੇ ਇਲਾਕੇ ਵਿੱਚ ਉੱਥੇ ਸ਼ਰਮਣੀ ਕਾਲੀਦਾ ਦੇ ਲੀਡਰਾਂ ਨੂੰ ਸੱਦ ਕੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਜਿਨ੍ਹਾਂ ਤੇ ਉਂਗਲ ਉੱਠਦੀ ਆ ਸਰਸੇ ਸਾਹਿਬ ਦੇ ਜਿਹੜੇ ਪ੍ਰੇਮੀ ਨੇ ਉਹਨਾਂ ਸਾਰਿਆਂ ਦਾ ਇਹਨਾਂ ਦੀ ਮਿਹਨੀ ਪੁੱਛੀ ਦੀ ਤੇ ਫਿਰ ਲੋਕ ਕਿਵੇਂ ਪ੍ਰਵਾਨ ਕਰਨਗੇ ਪੁਲਨਰ ਸਾਹਿਬ ਨੂੰ ਇਸ ਲਈ ਇਹ ਫੈਸਲਾ ਜਿਹੜਾ ਮਿਆ ਅਦਾਇਆ ਫੈਸਲਾ ਲਿਆ ਉਹ ਵੀ ਨਹੀਂ ਪ੍ਰਵਾਨ ਕਰਨਾ ਕਿਸੇ ਨੇ ਸਭ ਤੋਂ ਪਹਿਲਾਂ ਸਰਦਾਰ ਸੁਖਵੀਰ ਸਿੰਘ ਬਾਵਾ ਦਾ ਅਸਤੀਫਾ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਹ ਖਬਰ ਆਈ ਹੈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਐਲਾਨਿਆ ਗਿਆ ਹੈ। ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਹੈ ਤਾਂ ਜਿਹੜਾ ਫੈਸਲਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡਣ ਦਾ ਉਹ ਹਜੇ ਤੱਕ ਵੀ ਲੈ ਨਹੀਂ ਸਕੇ ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਸਹਿਬਾਨਾਂ ਨੇ ਲੀਡਰਸ਼ਿਪ ਨੇ ਸਿੱਖ ਪੰਥ ਦਰਦੀਆਂ ਨੇ ਪੰਥਕਤੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ ਜਿਸ ਦੀ ਮੰਗ ਠਾਈ ਸੀ ਕਿ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਛੱਡਣੀ ਚਾਹੀਦੀ ਹੈ ਜਿਹੜੀ ਕਿ ਚੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈ ਕਿਦਰ ਜਗੀਆ ਪਰ ਪ੍ਰਧਾਨਗੀਆਂ ਛੱਡੀ ਨਹੀਂ ਉਹਨੇ ਇੱਥੇ ਤਾਂ ਕੀ ਕਨੂ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ ਸਿੰਘ ਸਰਵਰ ਇਕੱਠੇ ਹੋ ਰਹੇ ਨੇ ਤੇ ਅੱਜ ਉਹਨਾਂ ਨੇ ਅਦਵਿਚਕਾਰ ਜਿਹਾ ਫੈਸਲਾ ਲਿਆ ਜਿੰਨ ਕਹਿੰਦੇ ਖਾ ਫਾਟਡ ਡਿਸੀਜਨ ਲਿਆ ਉਹਨਾਂ ਨੇ ਮੇ ਭੁੰਦਰ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੰਭਾਉਂਦਾ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ ਸ਼੍ਰੋਮਣੀ ਕਾਲੀਦਾਲ ਦੀ ਪ੍ਰਧਾਨਗੀ ਛੱਡ ਜਾਂਦੇ 2017 ਵਿੱਚ ਵੀ ਟਾਈਮ ਸੀ 2022 ਵਿੱਚ ਵੀ ਆਇਆ ਚੋਣਾਂ ਕਮੇਟੀ ਬਣ ਤੋਂ ਬਾਅਦ ਵੀ ਆਇਆ ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖਤ ਸੱਤ ਜਾ ਕੇ ਉਹਨਾਂ ਨੇ ਆਪਣੇ ਗੁਨਾ ਕਬੂਲ ਕਰ ਲਏ ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ ਝੋਲੀ ਸਭਾਲੀਆਂ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਸਤੀਫਾ ਦੇਣਾ ਚਾਹੀਦਾ ਸੀਗਾ ਲੇਕਿਨ ਉਦੋਂ ਵੀ ਸਤੀਫਾ ਨਹੀਂ ਦਿੱਤਾ ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ ਓਦਾਂ ਦੀ ਲੀਡਰਸ਼ਿਪ ਮੋੜੇ ਆਵੇ ਜਿਹੜੀ ਬੇਦਾਗ ਹੋਵੇ ਜਿਸ ਤੇ ਕੋਈ ਉਂਗੋਲਾ ਚੱਕ ਸਕੇ ਤੇ ਜਿਹੜਾ ਜਿਨ੍ਹਾਂ ਦਾ ਸਾਫ਼ ਸੁਥਰਾ ਕਦਕਾਠ ਹੋਵੇ ਉਹਦੇ ਚ ਯੰਗ ਲੀਡਰ ਵੀ ਹੋ ਸਕਦੇ ਆ ਸਿਆਣੇ ਵੀ ਹੋ ਸਕਦੇ ਆ ਓਦਾਂ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰਨ ਉਹ ਅੱਗੇ ਲੈ ਕੇ ਹੋਣਾ ਚਾਹੀਦਾ ਸੀ ਸ਼੍ਰੋਮਣੀ ਕਾਲੀਦਾਸ ਸੁਧਾਰ ਲਹਿਰ ਇਸ ਗੱਲ ਦੀ ਮਨ ਨੂੰ ਲੈ ਕੇ ਤੁਰਿਆ ਕਿ ਅਸੀਂ ਨਿਖਾਰ ਲੈ ਕੇ ਆਉਣਾ ਹੈ